ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ gurudwara bhabour sahib Nangal, ਜੋ ਕਿ ਇਹ ਗੁਰੂ ਘਰ ਨੰਗਲ ਡੈਮ ਦੇ ਕੋਲ ਸੁਭਾਇਮਾਨ ਆ। ਇਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ ਸੀ। ਆਓ ਤੁਹਾਨੂੰ ਦਰਸ਼ਨ ਕਰਵਾਈਏ gurudwara bhabour sahib ਦੇ। ਨੰਗਲ ਡੈਮ ਦੇ ਕੰਢੇ ਉੱਤੇ ਇਹ ਗੁਰੂ ਘਰ ਜੋ ਕਿ ਸੁਭਾਇਮਾਨ ਆ, ਬਹੁਤ ਹੀ ਪਵਿੱਤਰ ਅਤੇ ਰਮਣੀਕ ਸਥਾਨ ਆ। ਇਸੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਚੌਪਈ ਸਾਹਿਬ ਦੇ ਪਾਠ ਦਾ ਉਚਾਰਨ ਕੀਤਾ। ਹਮਰੀ ਕਰੋ ਹਾਥ ਦੋ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੇ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਗੁਰਬਾਣੀ ਉਚਾਰਨ ਕੀਤੀ ਸਤਿਗੁਰ ਸੱਚੇ ਪਾਤਸ਼ਾਹ ਨੇ ਇਸੇ ਪਵਿੱਤਰ ਸਥਾਨ ਉੱਤੇ। ਸੋ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ gurudwara bhabour sahib ਦੇ। ਸੰਗਤਾਂ ਇੱਧਰ ਡੈਮ ਦਾ ਵੀ ਆਨੰਦ ਮਾਣ ਰਹੀਆਂ ਨੇ, ਨੰਗਲ ਡੈਮ ਦਾ। ਉੱਪਰ ਬਹੁਤ ਹੀ ਉੱਚੇ ਸਥਾਨ ਉੱਤੇ ਗੁਰੂ ਘਰ ਬਣਿਆ ਹੋਇਆ।